ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਵੀਰੇ ਆ ਗਈਆਂ ਵੀਰ ਕੋਲੇ, ਚੰਗੇ ਰਿਕਾਰਡ ਵਾਲੀਆਂ ਵੀਰ ਦੱਸਦਾ ਪਿਆ ਵਾ, ਚੰਗੀਆਂ ਵੈੜਾਂ ਵੀਰਿਓ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਹੋਰ ਸੁਣਾਓ, ਪਰਿਵਾਰ ਠੀਕ ਠਾਕ?
ਵਧੀਆ ਵੀਰ, ਬਹੁਤ ਹਾਂਜੀ ਵਧੀਆ, ਠੀਕ ਠਾਕ ਵੀਰੇ, ਬਹੁਤ ਵਧੀਆ, ਬਹੁਤ ਵਧੀਆ, ਠੀਕ ਠਾਕ ਜੀ, ਵਧੀਆ ਵੀਰੇ।
ਹੋਰ ਹੋਰ ਨਵੀਂ ਤਾਜੀ? ਚਲੋ ਹੋਰ ਸੁਣਾਓ ਤੁਸੀਂ।
ਨਾਂ ਦੱਸੋ ਆਪਣਾ।
ਨਾਮ ਮੇਰਾ ਰਣਜੀਤ ਸਿੰਘ, ਪਿੰਡ ਢੜਿਆਲਾ ਨੱਤ ਪੱਤੀ ਮਿਰਜੋ ਵਾਲੀ, ਜ਼ਿਲ੍ਹਾ ਗੁਰਦਾਸਪੁਰ, ਬਟਾਲੇ ਸ਼ਹਿਰ ਦੇ ਬਿਲਕੁਲ ਲਾਗੇ ਧੀਰ ਪਿੰਡ ਆ ਬਾਈਪਾਸ ਤੇ, ਉਹਦੇ ਨਾਲ ਹੀ ਅਸੀਂ ਰਹਿੰਦੇ ਆ।
ਹਾਂਜੀ, ਠੀਕ ਹੈ ਵੀਰੇ। ਅੱਛਾ,
ਕੋਈ ਵੀਰ ਮੇਰਾ ਫੋਨ ਕਰ ਲੇ, ਕੋਈ ਗੱਲ ਨਹੀਂ, ਮੈਂ ਉਸੇ ਵੇਲੇ ਦੱਸ ਦੂੰਗਾ।
ਠੀਕ ਹੈ ਜੀ,
ਹਾਂਜੀ,
ਠੀਕ ਹੈ ਵੀਰ ਜੀ,
ਨੰਬਰ ਮੇਰਾ ਅਠਾਨਵੇਂ ਪੰਜ ਪੰਜਾਹ ਚੁਰਾਨਵੇਂ ਇੱਕ ਨੱਬੇ ਜੀ। ਹਾਂਜੀ, ਇਹ ਤੇ WhatsApp ਚੱਲਦਾ, ਸਭ ਕੁਝ ਇਹੀ ਨੰਬਰ ਤੇ ਚੱਲਦਾ ਜੀ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ ਵੀਰੇ, ਵੈੜਾ ਤੋਕੜ ਗੱਭਣ, ਬੱਚਾ ਮਰੀ ਤੇ ਬੱਚੇ ਵਾਲੀ, ਤੋਹਫੇ ਯਾਰ ਕਾ ਫੇਰ ਤੇ ਹਾਂ, ਨਾਗ ਵੀ ਤੋਹਫੇ ਤੇ ਹੈ ਵੀ ਨਿੱਕੇ ਨਿੱਕੇ, ਛੋਟੇ ਛੋਟੇ ਤੋਹਫੇ ਹੁੰਦੇ, ਜਿੱਦਾਂ ਉਦੋਂ ਹੋਏ ਨਾ, ਉਦੋਂ ਵੀ ਛੋਟੇ ਛੋਟੇ।
ਚੰਗੀਆਂ ਵੈੜਾਂ ਅੱਜ ਵੀ ਆ ਗਈਆਂ ਕੋਲੇ। ਅੱਛਾ, ਕਿਆ ਬਾਤ ਹੈ। ਤਿੰਨੇ ਨਾਗ। ਅੱਛਾ, ਚੰਗੇ। ਅੱਛਾ ਅੱਛਾ ਜੀ, ਉਹ ਬਿਲਕੁਲ ਉਸੇ ਵੇਲੇ ਜਲਦੀ, ਉਹ ਜਲਦੀ ਵੇਖ ਗਿਆ ਜੀ, ਅੱਧਾ ਘੰਟਾ ਹੈ।
ਆਹੋ, ਪਹਿਲਣਾ ਦੂਜਣਾ ਦੇਣੀਆਂ, ਪਹਿਲਣਾ ਦੂਜਣਾ ਵਸੀ ਅੱਧਾ ਘੰਟਾ, ਅੱਧਾ ਘੰਟਾ ਇਹ ਪੰਜੇ ਗਾਵਾਂ ਸੱਤ ਗਾਵਾਂ ਵੇਚੀਆਂ ਅੱਧੇ ਘੰਟੇ 'ਚ। ਜਿਹੜੇ ਦੋ ਗਾਵਾਂ ਤੈਨੂੰ ਕਹਿੰਦੇ ਸਵੇਰੇ ਵੀਡੀਓ ਪਾਉਣੀ ਓ ਵੀ ਆਉਣਡੀਆਂ, ਉਹ ਪਾਈਆਂ ਨਹੀਂ ਆਪਾਂ ਵੀਡੀਓ 'ਚ ਬਾਹਰ ਕੱਢੀਆਂ ਸੀ ਉਸੇ ਵੇਲੇ।
ਕਿਆ ਬਾਤ ਹੈ ਜੀ। ਹਾਂਜੀ ਹਾਂਜੀ, ਠੀਕ, ਉਸੇ ਵੇਲੇ।
ਆਹ ਆਹੋ ਹਾਂਜੀ, ਚਲੋ ਮਾਲਕ ਦੇਣ ਵਾਲਾ ਹੀ ਰੱਖਦੇ ਹਿਸਾਬ ਨਾਲ, ਉਸ ਹਿਸਾਬ ਨਾਲ ਤੁਹਾਨੂੰ ਪਤਾ।
ਕਿਆ ਬਾਤ ਹੈ ਜੀ। ਰੇਟ ਤੁਹਾਡੇ ਜਾਇਜ਼ ਹੁੰਦੇ ਆ, ਪਸ਼ੂ ਸਾਫ਼ ਹੁੰਦੇ ਆ। ਰੇਟ ਤੁਹਾਡਾ ਜਾਇਜ਼ ਆ, ਪਸ਼ੂ ਸਾਫ਼ ਆ, ਹਨਾ ਜੀ। ਤੇ ਕਰੀਏ ਸ਼ੁਰੂ ਵੀਰ ਜੀ ਇਹਨਾਂ ਤੋਂ, ਇਹਦੇ ਬਾਰੇ ਦੱਸੋ ਦੱਸੋ।
ਹਾਂਜੀ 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 ਕਰੀਏ ਵੀਰਾ ਵੱਛੀ। ਹਾਂ, ਵੱਛੀ ਦੂਜੇ ਸੂਏ ਸੂਈ, ਕਹਿਣ ਨੂੰ ਪਹਿਲਣ ਕਹਿ ਦਈਦੀ ਹੈ, ਠੀਕ ਆ, ਮਗਰ ਬੱਚਾ ਅੱਜ ਸੂਈ ਨੂੰ ਪੰਜਵਾਂ ਦਿਨ, ਦੁੱਧ ਦਸਵਾਂ, ਦੁੱਧ ਦਸ ਕਿਲੋ ਹੋਊਗਾ, ਨੌ ਕਿਲੋ ਦੀ ਗਰੰਟੀ ਦਊ, ਕੋਈ ਨਿਆਣਾ ਨਹੀਂ ਪਾਉਣਾ, ਕੋਈ ਨਾ, ਮੈਂ ਨਿੱਕਾ ਜਿਹਾ ਬੱਚਾ ਭਾਲ ਦੋ ਇਹਦੇ ਥੱਲੇ।
ਹਾਂਜੀ, ਠੀਕ ਹੈ ਜੀ, ਠੀਕ। ਖੋਲੋ ਵੀਰ ਜੀ। ਦੁੱਧ ਦਸ ਕਿੱਲੋ।
ਹਾਂਜੀ, ਤੋਰਾ ਵੇ ਵੱਛੀ ਦਾ, ਥਣ ਲੇਵਾ ਵੇਖੋ ਤੁਸੀਂ ਜਰਾ, ਯਾਦ ਕੀ ਹੈ, ਜਰਸੀ ਚ ਆਉਂਦੀ ਆ, ਤੇ ਵੱਛਾ ਪਾਇਆ ਜੀ।
ਠੀਕ ਹੈ ਵੀਰੇ। ਵੇਖੋ ਵੀਰ ਜੀ, ਚੰਗੀ ਵੈੜ ਆ ਗਈ ਆ, ਜਰਸੀ ਚ ਆ ਗਈ ਹੈ ਨਾ ਜੀ। ਬੱਚਾ ਕੀ ਪਾਲਿਆ ਨੇ? ਬੱਚਾ ਆ ਗਿਆ।
ਹਾਂਜੀ,
ਤੋਰੋ ਵੀਰ ਜੀ। ਵੇਖੋ ਵੀਰੇ, ਚੈੱਕ ਕਰ ਲਓ, ਥਣ ਲੇਵਾ ਚੈੱਕ ਕਰੋ, ਚੰਗੀ ਥਣ ਭਾਂਡੇ ਦੀ ਮਾਲਕਾ ਖੁੱਲੇ ਦੀ, ਚੰਗੀ ਵੈੜ ਆ ਵੀਰਿਓ, ਜਰਸੀ ਚ ਆ ਗਈ ਆ।
ਵੇਖੋ ਵੱਛੀ ਥੱਲੇ ਉਹ ਕੀ ਬਣੀ ਆ।
ਥਣ ਥੁਣ ਚਵਾਈ ਵਾਲਾ ਲੱਗਿਆ ਜੀ। ਵੇਖੋ ਵੀਰਿਓ, ਚੈੱਕ ਕਰ ਲਓ, ਚੰਗੀ ਵੈੜ ਆ। ਇਹ ਵੀਰੇ ਦੁੱਧ ਵੀ ਚੰਗਾ ਸੰਘਣਾ ਹੋਣਾ ਇਹਦਾ, ਹਨਾ ਜੀ?
ਹਾਂਜੀ ਹਾਂਜੀ। ਸੰਘਣਾ ਦੁੱਧ ਬਹੁਤ ਸੰਘਣਾ ਹੈ।
ਠੀਕ ਹੈ ਵੀਰੇ, ਠੀਕ ਹੈ। ਘੁਮਾ ਲਓ ਵੀਰ, ਘੁਮਾ ਲਓ, ਲੈ ਆਓ, ਲੈ ਆਓ, ਲੈ ਆਓ, ਲੈ ਜਾਓ ਜੀ, ਲੈ ਜਾਓ, ਲੈ ਜਾਓ। ਵੇਖੋ ਵੀਰੇ, ਚੰਗੀ ਵੈੜ ਆ, ਥਣ ਲੇਵੇ ਵਾਲੀ ਆ।
ਅੱਲਾ ਵੇਖ ਵੱਛੀ ਦਾ ਤੋਰਾ ਕੀ ਆ ਵੱਛੀ ਦਾ,
ਚਵਾਈ ਕਿਵੇਂ ਦੀ ਵੀਰ ਜੀ? ਇੱਕ ਨੰਬਰ।
ਇੱਕ ਨੰਬਰ, ਕੋਈ ਭੂਰ ਛੱਟਾ ਥਣ ਵੱਧ ਘਾਟ ਹੋਵੇ ਗਰੰਟੀ ਫੁੱਲ।
ਕਿਆ ਬਾਤ ਹੈ ਜੀ। ਚੈੱਕ ਕਰੋ ਵੀਰ ਜੀ ਕੁਆਲਿਟੀ, ਚੰਗੀ ਵੱਛੀ ਹੈ ਜੀ, ਘੈਂਟ ਆ। ਵੀਰੇ ਮੁੱਲ
ਮੁੱਲ ਤੈਨੂੰ ਪਤਾ ਮੇਰੇ Kuljinder ਛੋਟੇ ਹੀ ਹੁੰਦੇ ਆ, ਜਾਇਜ਼ ਮੁੱਲ ਪਾਉਣੇ ਆ, ਜਾਇਜ਼ ਹੀ ਲੈਣੇ, ਜਾਂ ਲੈਣ ਨੂੰ ਤੇ ਰੋਜ਼ ਦੋ ਦਿਨ ਤੇ ਦੂਜੇ ਦਿਨ ਵੀਡੀਓ ਪਾਈ ਜਾਵਾਂ ਜਿੱਦਾਂ ਮੈਂ ਪਾਉਣਾ, ਪਰ ਮਾਲ ਇਕੱਠਾ ਕਰਨਾ ਬੜਾ ਔਖਾ ਆ, ਘਰਾਂ ਚੋਂ ਮਾਲ ਲੈਣਾ, ਅੱਡੇ ਤੋਂ ਲੈ ਕੇ ਬੰਦਾ ਪਾਈ ਜਾਂਦਾ।
ਜਾਇਜ਼ ਹੀ ਹੁੰਦੇ। ਹਾਂਜੀ ਹਾਂਜੀ ਜੀ, ਬਿਲਕੁਲ ਵੀਰ ਜੀ, ਭਾਅ ਨਾਲ ਲੱਭਣਾ ਹੁੰਦਾ ਹਨਾ ਪਸ਼ੂ, ਫੇਰ ਹੀ ਜਲਦੀ ਵਿਕਦਾ।
ਹਾਂਜੀ, ਭਾਅ ਨਾਲ ਲੱਭ ਕੇ ਭਾਅ ਨਾਲ ਗਾੜੀ ਜਾਣਾ, ਫੇਰ ਹੀ ਗਾੜੀ ਜਾ ਕੇ ਕਮਾਈ ਹੁੰਦੀ ਆ, ਨਹੀਂ ਤੇ ਕਮਾਈ ਹੈ ਨਹੀਂ ਗਾ ਮਾਲ 'ਚ।
ਬਿਲਕੁਲ ਬਿਲਕੁਲ, ਠੀਕ ਹੈ ਵੀਰੇ।
ਹਾਂਜੀ ਹਾਂਜੀ,
ਤੇ ਕਿੰਨੇ ਦੀ ਵੀਰ ਜੀ ਹੋ ਜੂ ਇਹ?
ਦੇ ਦੇ ਛੱਤੀ ਦੀ,
ਹੋਰ ਜੇ ਜਾਣ ਦਿਓ, ਦੋ ਹੀ ਡਾ ਦਿਓ।
ਆਪੇ ਕਰ ਫਿਰ ਤੇਤੀ ਦੀ,
ਦੋ ਹੋਰ ਡਾ ਦੋ ਜਾਣ ਦੋ।
ਨਾ ਕਰ ਉੱਚਾ ਜਿਹਾ ਕੂਆ।
ਹਾਂਜੀ, ਇਕੱਤੀ ਹਜ਼ਾਰ ਦੀ ਇੱਥੇ ਰੱਖੋ।
ਇਕੱਤੀ ਹਜ਼ਾਰ ਦੀ। ਹਾਂ ਠੀਕ ਆ, ਸੌ ਰੁਪਿਆ ਛੋੜ, ਇੱਕੋ ਹੀ ਸੌ ਛੋੜ, ਇੱਕੋ ਸੌ ਛੋੜ।
ਚੰਗੀ ਵੈੜ ਆ ਵੀਰ ਜੀ, ਰੇਟ ਤੁਹਾਡਾ ਜਾਇਜ਼ ਹੁੰਦਾ ਆ, ਹਰ ਵੀਡੀਓ 'ਚ ਜਾਇਜ਼ ਹੁੰਦਾ ਆ। ਅੱਛਾ ਜੀ,
ਨੌ ਦਸ ਕਿਲੋ ਦੁੱਧ ਉਹਦੇ ਵੱਛੀ ਬੰਦਾ ਲੈ ਜਾਣੀ ਤੇ ਰਹਿੰਦੇ ਇੱਥੇ ਮੇਰੇ ਘਰ ਦੋ ਕੁ ਡੰਗ ਚਵਾਈ ਕਰਕੇ।
ਕੀ ਬਾਤ ਆ।
ਹਾਂ ਨੌ
ਵੇਖ ਲਓ ਵੀਰਿਓ, ਵੀਰ ਕਹਿੰਦਾ ਇਕੱਤੀ ਹਜ਼ਾਰ ਦੀ ਹੋ ਜੂ, ਵਿੱਚੋਂ ਛੋਟ ਹੋ ਜੂਗੀ, ਬਾਕੀ ਤੁਸੀਂ ਫੋਨ ਲਾ ਲਓ।
ਹਾਂ ਆ ਸੂਈ ਨੂੰ ਆ ਨਾੜੂ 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 ਦੇ ਬੱਚੇ ਦਾ। ਆ ਲੈ, ਆ ਦੇ ਲੈ, ਆ ਵੇਲਾ।
ਕੀ ਬਾਤ ਹੈ, ਠੀਕ ਹੈ ਠੀਕ ਹੈ ਜੀ। ਤੇ ਵੀਰ ਜੀ ਕੋਈ ਫੋਨ ਕਰੂਗਾ ਮਾਂ ਤਨ ਹੋਰ ਖੁੱਲਾ।
ਮਾਣ ਤਾਨ ਤੈਨੂੰ ਪਤਾ ਮੈਂ ਅੱਗੇ ਫੋਨਾਂ 'ਚ ਖੁਸ਼ ਹੁੰਨਾ ਤੇ ਮਾਣ ਤਾਨ ਫੁੱਲ ਕਰੂੰਗਾ ਕੋਈ ਵੀਰ ਫੋਨ ਕਰੇ।
ਕੀ ਬਾਤ,
ਹਾਂਜੀ ਹਾਂਜੀ ਹਾਂਜੀ, ਫੋਨ ਲਾਵੇ ਕੋਈ ਮੇਰਾ ਵੀਰ ਭਰਾ, ਮੋੜਦਾ ਨਹੀਂ।
ਠੀਕ ਹੈ ਵੀਰ ਜੀ। ਕੋਈ ਵੀਰ ਫੋਨ ਲਾਵੇ ਮਾਂ ਤਨ ਖੁੱਲਾ। ਬਾਕੀ ਵੀਰਿਓ ਚੈੱਕ ਕਰ ਲਓ, ਥਾਨ ਥੂਨ ਚੈੱਕ ਕਰ ਲਓ, ਚੰਗੀ ਵੈੜ ਆ, ਗੇਟ ਗੇਟ ਤੇ ਥਾਣ ਆ ਗਿਆ ਵੀਰਿਓ, ਬੱਚਾ ਵੱਛਾ ਆ ਗਿਆ ਜੀ ਮਗਰ, ਵੈੜ ਚੰਗੀ ਜਰਸੀ ਚ ਆ ਗਈ ਆ, ਦੁੱਧ ਆਦੇ ਵੀ ਸੰਘਣਾ ਹੋਣਾ ਵੀਰ ਜੀ ਇਹਦਾ।
ਹਾਂ ਹਾਂਜੀ ਹਾਂਜੀ ਹਾਂਜੀ, ਦੁੱਧ ਸੰਘਣਾ ਇਹਦਾ।
ਠੀਕ ਹੈ ਵੀਰ ਜੀ, ਇਕੱਤੀ ਹਜ਼ਾਰ ਚੋਂ ਮਾਂ ਤਨ ਖੁੱਲਾ ਕਰ ਦਿਓ।
ਹਾਂਜੀ ਕਰ ਦਾਂਗੇ, ਵੀਰ ਕੋਈ ਫੋਨ ਲਾਵੇ, ਹੋ ਜੂ ਮਾਣ ਤਾਨ ਹੋ ਜੂ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ ਦੂਜੇ ਵੀਰ ਦੂਜੇ ਨੰਬਰ ਤੇ ਵੀਰ ਪੰਜਾਂ ਮਹੀਨਿਆਂ ਦੀ ਗੱਭਣ ਆ, ਦੁੱਧ ਛੇ ਕਿਲੋ ਕਰਕੇ ਲਈ, ਮੈਂ ਪੰਜਾਂ ਨਾਲ ਦੇਣੀ ਆ।
ਹਾਂਜੀ, ਦੂਜੇ ਨੰਬਰ ਤੇ ਦੱਸਿਓ। ਹਾਂਜੀ, ਇਹ ਛੇ ਕਿਲੋ ਕਰਕੇ ਲਈ ਪੰਜਾਂ ਨਾਲ।
ਹਾਂ ਛੇ ਕਰਕੇ ਮੈਂ ਲਈ ਆ, ਪੰਜਾਂ ਕਿਲੋਆਂ ਦਾ ਦੁੱਧ ਗਰੰਟੀ ਨਾਲ ਦੇਣੀ ਆ।
ਠੀਕ ਹੈ ਜੀ।
ਤੇ ਪੰਜਵਾਂ ਮਹੀਨਾ ਇਹਨੂੰ ਹੋਣ ਵਾਲਾ ਇੱਕ ਦੋਵਾਂ ਦਿਨਾਂ ਦੇ ਵਿੱਚ ਵਿੱਚ।
ਅੱਛਾ ਜੀ,
ਚੈੱਕ ਪਾਸ ਮੈਂ ਆਪਣੇ ਖੁਦ ਘਰ ਆਣ ਕੇ ਚੈੱਕ ਕਰਾਈ ਹੋਈ ਹੈ। ਹਾਂਜੀ ਮੈਂ ਉਹਨਾਂ ਤੇ ਵੀ ਪੰਜਾਂ ਮਹੀਨਿਆਂ ਦੀ ਗੱਭਣ, ਪਹਿਲੇ ਸੂਏ ਦੂਜੇ ਦੇ ਗਾੜੀ ਸੂਣ ਵਾਲੀ ਆ।
ਠੀਕ ਹੈ ਜੀ। ਪੰਜਾਂ ਮਹੀਨਿਆਂ ਦੀ ਗੱਭਣ। ਠੀਕ ਹੈ, ਠੰਡੀ ਸੀ।
ਤੇ ਥਾਣ ਵੇ ਵਸ਼ੀ ਦਾ ਕੋਈ ਥਾਣ ਵਿਗਾਤ ਵਸ਼ੀ ਯਾਦ ਕੀ ਆ।
ਬਿਲਕੁਲ। ਵੇਖੋ ਵੀਰਿਓ, ਵਧੀਆ ਥਣ ਲੱਗਿਆ, ਚੰਗੀ ਵਹਿੜ ਆ, ਰਾਜੀ ਬਾਜੀ ਆ, ਹਨਾ ਜੀ।
ਹਾਂਜੀ ਹਾਂਜੀ ਹਾਂਜੀ,
ਖੋਲੋ ਵੀਰ ਜੀ, ਖੋਲੋ। ਪੰਜਾਂ ਮਹੀਨੇ ਦੀ ਗੱਭਣ, ਦੁੱਧ ਕਿੰਨਾ ਦੱਸਿਆ ਜੀ?
ਪੰਜਾਂ ਮਹੀਨਿਆਂ ਦੀ ਗੱਭਣ, ਦੁੱਧ ਛੇ ਕਿਲੋ ਕਿਹਾ ਨਾ, ਮੈਂ ਪੰਜ ਕਿਲੋ ਦੇਣਾ।
ਹਾਂ ਠੀਕ ਹੈ ਵੀਰੇ।
ਹਾਂਜੀ ਕਿਲੋ ਖੰਡ ਜਾ ਕੇ ਵਧੇ।
ਵੇਖੋ ਵੀਰੇ, ਚੈੱਕ ਕਰ ਲਓ, ਛੇ ਕਿਲੋ ਦੁੱਧ ਕਿਹਾ ਸੀ ਵੀਰ, ਕਹਿੰਦਾ ਪੰਜ ਪੰਜ ਕਿਲੋ ਕਹਿ ਕੇ ਵੇਚਾਂਗੇ, ਗੱਭਣ ਵੀ ਪੰਜਾਂ ਮਹੀਨਿਆਂ ਦੀ ਹੈ।
ਚਮਕ ਵੇਖ ਵਸ਼ੀ ਦੀ,
ਚਮਕ ਚਮਕ ਚੰਗੀ ਵੀਰਿਓ, ਰਾਜੀ ਚੰਗੀ ਹੈ, ਹਨਾ ਜੀ।
ਰਾਜੀ ਵਸ਼ੀ ਚੰਗੀ ਆ।
ਲਹੂ ਵਾਲੀ ਵੈੜ ਆ, ਚੰਗੀ ਵੈੜ ਆ ਗਈ, ਹਨਾ ਜੀ। ਥਣ ਥੁਣ ਚੰਗਾ ਲੱਗਿਆ, ਚਵਾਈ ਵਾਲਾ।
ਅਰੇ ਘਰੋਂ ਘੱਟ ਕੱਢੀ ਡਰਦੀ ਥੋੜੀ ਜੀ।
ਬਿਲਕੁਲ ਜੀ।
ਹਾਂ ਹਾਂਜੀ, ਕੱਦ ਵੀ ਸੋਹਣਾ ਆ, ਜੰਮੀ ਕੱਦ ਵਜਨ ਵੀ ਚੰਗਾ, ਚਮਕ ਬੜੀ ਆ।
ਕੱਦ ਕਾਠ ਵਾਲੀ ਆ ਗਈ ਵੈੜ, ਹਨਾ ਜੀ। ਬਿਲਕੁਲ ਬਿਲਕੁਲ। ਹੁਣ ਇਹ ਵੀਰੇ ਪੰਜਾਂ ਮਹੀਨੇ ਦੀ ਚੈੱਕ ਪਾਸ ਹਨਾ, ਪੰਜ ਕਿਲੋ ਦੁੱਧ,
ਚੈੱਕ ਪਾਸ, ਚੈੱਕ ਪਾਸ। ਪੰਜ ਕਿਲੋ ਦੁੱਧ ਉਹਦਾ, ਛੇ ਕਿਲੋ ਪੰਜ ਕਿਲੋ ਕਰਕੇ ਦੇਣਾ।
ਪੰਜ ਹੀ ਲਾਓ ਹਨਾ ਜੀ, ਪੰਜ ਦਾ ਭਾਵੇਂ ਚਾਰ ਹੀ ਲਾ ਲਿਓ।
ਹਾਂਜੀ ਹਾਂਜੀ ਹਾਂ ਹਾਂਜੀ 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 ਹਾਂਜੀ
ਬਾਕੀ ਵੀਰੇ ਉਹ ਵੈੜ ਰਾਜੀ ਬਾਜੀ ਆ, ਹਨਾ ਜੀ। ਗੱਬਣ ਚੈੱਕ ਪਾਸ ਆ, ਥਣ ਥੁਣ ਬਿਲਕੁਲ ਇੱਕ ਨੰਬਰ ਚਵਾਈ ਵੀਰੇ, ਪਾਸ ਪੂਸ ਥਣ।
ਹਾਂ ਇੱਕ ਨੰਬਰ, ਇੱਕ ਨੰਬਰ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ
ਮੁੱਲ?
ਇਹਦੇ ਨਾਲ ਦੀਆਂ ਵੱਛੀਆਂ ਤੇ ਲੋਕ ਤੀਹ ਤੀਹ ਹਜ਼ਾਰ ਦੀਆਂ ਵਿਕ ਜਾਂਦੀਆਂ, ਪਰ ਤੈਨੂੰ ਪਤਾ ਮੈਂ ਦੇਣੀ ਜਾਇਜ਼ ਆ, ਦੇ ਦੀ ਸਤਾਈ ਦੀ।
ਹਾਂਜੀ, ਜਾਇਜ਼ ਜਾਣ ਦਿਓ, ਜਾਣ ਦਿਓ ਪੰਜੀ ਦੀ, ਜਾਣ ਦਿਓ ਵੀਰੇ, ਜਾਣ ਦਿਓ, ਜਾਇਜ਼ ਜਾਣ ਦਿਓ, ਜਲਦੀ ਜਲਦੀ ਵਿਕੇ ਪਸ਼ੂ ਤੁਹਾਡੇ, ਹਨਾ ਜੀ।
ਉਹ ਧੱਕਾ ਹੀ। ਹਾਂ ਚਲ ਪੰਜੀ ਦੀ, ਚੌਵੀ ਦੀ, ਇੱਕੋ ਸੌ ਛੋੜ, ਇੱਕੋ ਸੌ ਛੋੜ,
ਜਾਣ ਦਿਓ। ਹਾਂਜੀ, ਹਾਂ ਨਹੀਂ ਇੱਥੇ ਰੱਖੋ। ਠੀਕ ਹੈ, ਮੈਨੂੰ ਪਤਾ ਤੁਹਾਡਾ ਰੇਟ ਜਾਇਜ਼ ਹੁੰਦਾ, ਮੈਂ ਤਾਂ ਹੀ। ਬਾਕੀ ਵੀਰੇ ਮੰਗਣ ਤੋਂ ਮੈਂ ਪੈਂਤੀ ਮੰਗ ਲਓ, ਬੈਠਦਾ ਹੱਕ ਰੱਖਦੀ ਆ, ਚੰਗੀ ਹੈ ਜੀ, ਚੰਗੀ ਹੈ।
ਇੱਕੋ ਸੌ ਛੋੜ। ਯਾਦ ਕੀ ਆ ਵੱਛੀ ਦੀ, ਯਾਦ ਵੇਖ ਤੂੰ। ਹਾਂਜੀ
ਹੁਣ ਹਾਂ ਨਾ ਹੋ ਜੀ ਚੌਵੀ ਦੀ, ਬਾਕੀ ਕੋਈ ਫੋਨ ਲਾਵੇ।
ਚੌਵੀ ਦੀ। ਹਾਂ ਨਾ ਜੋ ਕੋਈ ਜੋੜਾ ਲਵੇ ਹਜ਼ਾਰ ਫੇਰ, ਜੋੜਾ ਲਵੇ ਹਜ਼ਾਰ ਫੇਰ।
ਠੀਕ ਹੈ ਵੀਰ ਜੀ, ਹਜ਼ਾਰ ਵਿੱਚ ਜੋੜੇ 'ਚ ਮਾਨਤਨ ਹੋ ਜੂ।
ਹਾਂਜੀ
ਠੀਕ ਹੈ ਵੀਰ ਜੀ। ਹਾਂਜੀ, ਤੀਜੇ ਨੰਬਰ ਤੇ ਦੱਸਿਓ ਇਹਦੇ ਬਾਰੇ।
ਤੀਜੇ ਨੰਬਰ ਤੇ ਮਹੀਨਾ ਆਇਆ ਵੀ ਸੂਈ ਨੂੰ, ਦੁੱਧ ਦੇ ਥੱਲੇ ਅੱਠ ਕਿਲੋ, ਮੈਂ ਸੱਤਾਂ ਦੀ ਗਰੰਟੀ ਦੇਣੀ ਆ।
ਅੱਛਾ ਜੀ,
ਇਹ ਝੁੰਗੀ ਆ, ਝੁੰਗੀ ਵੈੜ ਵੀਰ ਕਈ ਬੜੀ ਡਿਮਾਂਡ ਕਰਦੇ, ਪਿਓਰ ਝੁੰਗੀ।
ਠੀਕ ਹੈ। ਝੁੰਗੀ ਵੈੜ ਆ ਗਈ ਆ, ਚਿੱਟੇ ਸਿੰਗ ਦੀ, ਕਰਮਾਂ ਵਾਲੀ।
ਹਾਂ ਚਿੱਟੇ ਸਿੰਗ ਵਾਲੀ, ਕਰਮ ਵਾਲੀ ਗਾਂ ਮੰਨੀ ਜਾਂਦੀ ਆ।
ਕਿਆ ਬਾਤ ਹੈ ਜੀ।
ਹਾਂਜੀ ਦੁੱਧ ਦੇ ਥੱਲੇ ਸੱਤ ਕਿਲੋ ਆ, ਅੱਠ ਕਰਕੇ ਲਈ ਸੱਤ ਕਿਲੋ ਕਰਕੇ ਦੇਣਾ, ਕੋਈ ਨਿਆਣਾ ਨਹੀਂ ਕੁਝ ਨਹੀਂ ਪਾਉਣਾ, ਇਦਾਂ ਬਹਿ ਜਾਓ ਥੱਲੇ।
ਦੁੱਧ? ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ
ਖੋਲੋ ਵੀਰ ਜੀ। ਵੇਖੋ ਵੀਰੇ, ਉਹ ਚੰਗੀ ਵੈੜ ਆ, ਝੁੰਗੀ ਵੈੜ ਆ ਗਈ ਚਿੱਟੇ ਸਿੰਗ ਦੀ।
ਤੇ ਮਾਲ ਸਾਰਾ ਹੀ ਦੂਜੇ ਦੂਜੇ ਸੂਏ ਆ, ਪਹਿਲੇ ਪਹਿਲੇ ਆ, ਪਹਿਲੇ ਸੂਈ ਆ, ਦੂਜੇ ਸੂਣਾ ਉਹ ਦੂਜੇ ਸੂਈ ਆ, ਆ ਫੇਰ ਆ ਵੀ ਦੂਜੇ ਸੂਈ।
ਦੂਜੇ ਦੂਜੇ ਨਵੀਆਂ ਵੈੜਾਂ ਆ ਗਈਆਂ ਨਾ ਜੀ।
ਵੇਖੋ ਵੀਰਿਓ, ਵੱਡੀ ਕੱਦ ਕਾਠ ਵਾਲੀ ਆ, ਲੰਮੀ ਬੇਲ ਆ ਗਈ ਆ, ਲੇਵਾ ਲੂਵਾ ਸ਼ਾਨਦਾਰ ਲੱਗਿਆ ਜੀ। ਜਾਂਦੇ ਜਾਂਦੇ ਕਮਾ ਲਓ ਮੋਲ ਮੋਲ।
ਮੋੜ ਲਾ ਲੈ, ਕਰ ਲੈਂਦੇ ਕਰ ਲੈਂਦੇ ਫੋਨ ਆਉਂਦੇ।
ਚਵਾਈ ਚੁਈ ਵੀਰ ਜੀ ਕਿਦਾਂ ਦੀ?
ਇੱਕ ਨੰਬਰ, ਇੱਕ ਨੰਬਰ।
ਪੂਰੀ ਐ ਘੈਂਟ।
ਹਾਂਜੀ,
ਠੀਕ ਹੈ ਜੀ। ਵੇਖੋ ਵੀਰਿਓ, ਤਿੰਨੇ ਪਸ਼ੂ ਵੀਰ ਕੋਲ ਸ਼ਾਨਦਾਰ ਨੇ, ਚਵਾਈ ਚੁਈ ਇੱਕ ਨੰਬਰ ਆ, ਥਣ ਥੁਣ ਵਧੀਆ ਲੱਗਿਆ ਵੈੜਾਂ ਨੂੰ, ਰੇਟ ਵੀਰ ਦੇ ਜਾਇਜ਼ ਆ। ਇਹ ਚੌਵੀ ਪੰਜੀ ਦੇ ਵਿੱਚ ਵਿੱਚ ਤੁਹਾਡਾ ਰੇਟ ਹੁੰਦਾ ਹੈ ਨਾ ਜੀ।
ਮੇਰੇ ਰੇਟ ਹੀ ਤੈਨੂੰ ਪਤਾ ਜਾਇਜ਼ ਹੁੰਦੇ, ਰੇਟ ਹੀ ਜਾਇਜ਼ ਹੁੰਦੇ ਆ, ਰੇਟ ਹੀ ਜਾਇਜ਼ ਪਾਈਦੇ ਆ।
ਇਹ ਕਿੰਨੇ ਦੇ ਦੇਣੇ ਵੀਰ ਜੀ?
ਦੇ ਦਈਏ ਵੀਹ ਦੀ,
ਦੋ ਹੀ ਜਾਂਦੋ।
ਦੋ ਜਾਨ ਦਾ ਕੋਈ ਗੱਲ, ਸਤਾਰਾਂ ਹਜ਼ਾਰ ਦੀ, ਫੇਰ ਸੌ ਸੋੜ ਮਾਣ ਤਾਣ ਫੇਰ
ਹਾਂਜੀ, ਇੱਕੋ ਹੀ ਨਹੀਂ ਹੋਰ ਜਾਂਦੇ। ਫੋਨ ਲਾਵੇ ਕੋਈ, ਪਤਾ ਨਹੀਂ ਕਿੱਥੇ ਦੇ ਦੇਣੀ ਵੈੜ।
ਫੋਨ ਲਾਵੇ, ਇਹ ਪਤਾ ਹੀ ਕੋਈ ਨਹੀਂ, ਤਿੰਨੇ ਲਾ ਦੂੰ।
ਤੁਹਾਡਾ ਭਲਾ ਜੀ।
ਆਹ
ਵੇਖੋ ਵੀਰੇ, ਜਾਇਜ਼ ਰੇਟ ਆ ਵੀਰ ਦੇ, ਨਿੱਕੇ ਨਿੱਕੇ ਰੇਟ ਆ, ਚੌਦਾਂ ਚੌਵੀ ਪੰਜੀ ਨਿੱਕੇ ਨਿੱਕੇ ਹਨਾ ਜੀ।
ਛੋਟੇ ਛੋਟੇ। ਹਾਂ ਹਾਂ ਹਾਂ,
ਬਾਕੀ ਕੋਈ ਵੀਰ ਫੋਨ ਲਾਵੇ, ਮਾਂ ਤਨ ਹੋਰ ਹੋ ਜਾਣਗੇ।
ਮਾਣ ਤਾਣ ਪੂਰਾ। ਕੋਈ ਵੀਰ ਫੋਨ ਲਾਵੇ, ਫੋਨ ਲਾਵੇ ਸੁਣ ਕੇ ਤੇ ਮੈਂ ਅੱਗੇ ਖੁਸ਼ ਬੜਾ ਨਾ ਦੇ, ਮੈਂ ਤਾਂ ਨਾ ਫੋਨ ਆਉਂਦੇ ਹੀ ਰਹਿਣ।
ਠੀਕ ਹੈ ਵੀਰੇ, ਬਿਲਕੁਲ ਬਿਲਕੁਲ ਬਿਲਕੁਲ।
ਹਾਂ ਹਾਂਜੀ ਹਾਂਜੀ
ਬਾਕੀ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਵੀਰ ਨੂੰ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਹਨਾ ਜੀ, ਤੇ ਵੀਡੀਓ ਨੂੰ ਪੂਰਾ ਦੇਖ।
ਹਾਂਜੀ ਹਾਂਜੀ ਚੈਨਲ ਦਾ ਵੀ ਸਬਸਕ੍ਰਾਈਬ ਵੱਧ ਕਰਿਆ ਕਰੋ, ਕਮੈਂਟ ਸੋਹਣੇ ਸੋਹਣੇ ਕਰਿਆ ਕਰੋ ਵੀਰ। ਜੇ ਕਿਸੇ ਕੋਲ ਵੱਧ ਘੱਟ ਬੋਲਿਆ ਜਾਂਦਾ ਮਾਫੀ ਦੇ ਦਿਓ, ਠੀਕ ਹੈ? ਅਸੀਂ ਤੇ ਇਹੀ ਗੱਲ ਕਹਿੰਦੇ ਆ, ਠੀਕ ਹੈ?
ਬਿਲਕੁਲ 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 ਬਿਲਕੁਲ।
ਤੇ ਇੱਕ ਸਲਾਹ ਮਾੜੀ ਜੀ ਕਰਕੇ ਤੇ ਫੇਰ ਹੀ ਕੰਮ ਕਰ ਲਿਆ ਕਰੋ।
ਫੇਰ ਸਾਈ ਪਾਇਆ ਕਰੋ ਹਨਾ ਜੀ, ਸਲਾਹ ਸਲੂਹ ਕਰਕੇ ਹਨਾ ਵੀਰੇ।
ਪਿਛਲੀ ਵਾਰ ਤੇ ਤੈਨੂੰ ਕੀ ਦੱਸਾਂ, ਇੱਕ ਦੋ ਗਾਈ ਜਿਹੜੀ ਵੱਡੀ ਨਹੀਂ ਸੀ, ਉਹਦੀ ਸਾਈ ਵੀਰਾਂ ਨੇ ਕਦੋਆਂ ਨੇ ਮੈਨੂੰ ਉਦਾਂ ਹੀ ਪਾਤੀ ਤੇ ਮੈਨੂੰ ਪਤਾ ਹੀ ਨਹੀਂ ਵੀ ਮੇਰੇ ਖਾਤੇ 'ਚ ਸਾਈ ਆਈ ਆ।
ਹਾਂਜੀ ਹਾਂਜੀ ਜੀ। ਅੱਛਾ ਠੀਕ ਹੈ।
ਉਹ ਉਧਰੋਂ ਇੱਥੇ ਸੌਦਾ ਹੋ ਗਿਆ, ਤੂੰ ਹੀ ਬੰਦੇ ਘੱਲੇ ਸੀ ਹੈਂ, ਉਹਨਾਂ ਉੱਥੋਂ ਸੌਦਾ ਤੇਰੇ ਨਾਲ ਹੀ ਸੌਦਾ ਕੀਤਾ।
ਅੱਛਾ ਅੱਛਾ ਜੀ। ਅੱਛਾ ਜੀ,
ਮੈਨੂੰ ਆਂਹਦੇ ਉਹਨਾਂ ਦੇ ਪੈਸੇ ਵੀ ਲੈ ਲਏ, ਮੈਂ ਲੱਦ ਲਓ ਲੈ ਜਾਓ ਭਾਜੀ, ਕੋਈ ਗੱਲ ਨਹੀਂ, ਇਹ 'ਚ ਕਿਹੜੀ ਗੱਲ ਹੈ।
ਬਿਲਕੁਲ ਜੀ।
ਹਾਂਜੀ ਹਾਂ, ਕੋਈ ਗੱਲ ਨਹੀਂ।
ਕੋਈ ਨਾ ਵੀਰ ਜੀ, ਜਾਇਜ਼ ਰੇਟ ਤੇ ਪਸ਼ੂ ਇਦਾਂ ਹੀ ਜਾਂਦਿਆ ਕਰੋ ਤੇ ਹਰ ਇੱਕ ਵੀਰ ਨੂੰ ਆਖਿਆ ਕਰੋ ਚਵਾਇਆ ਕਰੇ।
ਹਾਂਜੀ ਹਾਂਜੀ ਹਾਂਜੀ, ਚਵਾਈ ਕਰਕੇ ਲੈ ਕੇ ਜਾਵੇ ਵੀਡੀਓ ਕਾਲ ਤੇ।
ਨਹੀਂ ਆ ਸਕਦੇ, ਨਹੀਂ ਆ ਸਕਦਾ ਵੀਡੀਓ ਕਾਲ ਤੇ ਚਵਾ ਲੇ।
ਮੁੜ ਕੇ ਜਿਹੜਾ ਲਾਮਾ ਦੇਣਾ ਨਾ ਉਹ ਮਾੜਾ ਹੀ।
ਹਾਂਜੀ ਬਿਲਕੁਲ ਬਿਲਕੁਲ, ਲਾਂਬੇ ਦੀ ਤੇ ਕੋਈ ਵੀਰੇ ਗੱਲ ਹੀ ਨਹੀਂ, ਪਸ਼ੂ ਨੂੰ ਆਓ ਚਵਾਓ, ਨਹੀਂ ਆਇਆ ਜਾਂਦਾ ਵੀਡੀਓ ਕਾਲ ਤੇ ਚਵਾ ਲਓ, ਬਸ ਲਾਂਬੇ ਕੋਈ ਨਹੀਂ ਹਨਾ ਜੀ।
ਹਾਂ, ਲਾਂਭੇ ਦਾ ਥੋੜਾ ਜਿਹਾ ਔਖਾ ਹੋ ਜਾਂਦਾ। ਹਾਂਜੀ ਹਾਂਜੀ ਹਾਂ, ਵੀਡੀਓ ਕਾਲ ਤੇ ਚਵਾ ਲਓ। ਹਾਂਜੀ, ਲਾਮਾ ਕੋਈ ਨਹੀਂ। ਹਾਂਜੀ
ਠੀਕ ਹੈ ਵੀਰੇ। ਬਾਕੀ ਸਾਰੇ ਵੀਰਾਂ ਨੂੰ ਤੇ ਇਹੋ ਬੇਨਤੀ ਹੁੰਦੀ ਹੈ ਕਿ ਵੀਰ ਜੀ ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚਿਆ ਕਰੋ, ਆਪ ਦੀ ਚਵਾਈ ਕਰਿਆ ਕਰੋ, ਪਾਸ ਕਰਿਆ ਕਰੋ, ਉਹ ਵੀਰ ਜੀ ਤੁਹਾਡਾ ਆਪ ਦਾ ਫਰਜ਼ ਬਣਦਾ ਜੀ ਹਨਾ ਵੀਰ ਜੀ।
ਹਾਂਜੀ।
ਹਾਂਜੀ, ਨਾਂ ਦੱਸ ਦਿਓ ਆਪਣਾ ਵੀਰ ਜੀ।
ਨਾਮ ਮੇਰਾ ਰਣਜੀਤ ਸਿੰਘ ਜੀ, ਪਿੰਡ ਢੜਿਆਲਾ ਨੱਤ ਪੱਤੀ ਮਿਰਚ ਵਾਲੀ, ਧੀਰ ਪਿੰਡ ਦੇ ਬਿਲਕੁਲ ਲਾਗੇ ਆ, ਬਟਾਲਾ ਨੂੰ ਦੋ ਕਿਲੋਮੀਟਰ ਆ, ਜ਼ਿਲ੍ਹਾ ਗੁਰਦਾਸਪੁਰ ਆ।
ਹਾਂਜੀ ਠੀਕ ਹੈ ਜੀ। ਹਾਂਜੀ ਹਾਂਜੀ ਠੀਕ ਹੈ ਜੀ।
ਨੰਬਰ ਮੇਰਾ ਅਠਾਨਵੇਂ ਪੰਜ ਪੰਜਾਹ ਚੁਰਾਨਵੇਂ ਇੱਕ ਨੱਬੇ, ਇਹੀ ਨੰਬਰ ਤੇ WhatsApp ਚੱਲਦਾ, ਇੱਥੇ ਸਭ ਕੁਝ ਚੱਲਦਾ ਜੀ।
ਠੀਕ ਹੈ
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।